ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੇ YouTube channel ਦੇ ਉੱਪਰ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਸਿੰਪਲ ਤਰੀਕੇ ਦੇ ਨਾਲ ਚਿਕਨ। ਸਭ ਤੋਂ ਪਹਿਲਾਂ ਮੈਂ ਚਿਕਨ ਨੂੰ ਪਾਣੀ ਦੇ ਨਾਲ ਸਾਫ਼ ਕਰ ਲਿਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ 4 ਗੰਢੇ ਗ੍ਰਾਈਂਡ ਕੀਤੇ ਹੋਏ, 3 ਟਮਾਟਰ ਗ੍ਰਾਈਂਡ ਕਰ ਲਏ ਚੰਗੀ ਤਰ੍ਹਾਂ ਤੇ ਵਿੱਚ 4-5 ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ। ਤੇ ਇਹ ਹੈਗਾ ਜੀ ਅਦਰਕ ਤੇ ਲਸਣ ਦਾ ਪੇਸਟ। ਤੇ ਸਭ ਤੋਂ ਪਹਿਲਾਂ ਅਸੀਂ ਕੁੱਕਰ ਦੇ ਵਿੱਚ ਮੈਂ 4-5 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਗਰਮ ਕਰ ਲਓ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਪਾ ਲਿਆ ਜੀ ਹੁਣ ਆਪਾਂ ਇਹਦੇ ਵਿੱਚ। ਇਸ ਤੋਂ ਬਾਅਦ ਅਸੀਂ ਪਾਵਾਂਗੇ ਪਿਆਜ਼। ਗੈਸ ਨੂੰ ਸਲੋ ਕਰਕੇ ਪਿਆਜ਼ ਬਰਾਊਨ ਕਲਰ ਦਾ ਹੋ ਗਿਆ, ਉਸ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਬਾਕੀ ਚੀਜ਼ਾਂ ਐਡ ਕਰਾਂਗੇ। ਹਾਂਜੀ, ਪਿਆਜ਼ ਸਾਡੇ ਭੁੰਨ ਗਏ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਗ੍ਰਾਈਂਡ ਕੀਤੇ ਹੋਏ ਤੇ ਹਰੀ ਮਿਰਚ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਚੰਗੀ ਤਰ੍ਹਾਂ ਭੁੱਜ ਗਈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ ਜੋ ਅਸੀਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ। ਹਾਂਜੀ, ਉਹ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਤੇ ਹੁਣ ਅਸੀਂ ਇਸ ਤੋਂ ਬਾਅਦ ਇਹਦੇ ਵਿੱਚ ਸਾਰਾ ਮਸਾਲਾ ਐਡ ਕਰਾਂਗੇ। ਬਸ ਅਸੀਂ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਮੀਟ ਦੇ ਵਿੱਚ, ਵੀ ਸਿੰਪਲ ਮੀਟ ਤਿਆਰ ਕਰਾਂਗੇ। ਤਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ, ਨਮਕ, ਗਰਮ ਮਸਾਲਾ ਤੇ ਲਾਲ ਮਿਰਚ। ਲਾਲ ਮਿਰਚ ਮੈਂ ਇਸ ਲਈ ਥੋੜ੍ਹੀ ਪਾਈ ਕਿਉਂਕਿ ਅਸੀਂ ਇਹਦੇ ਵਿੱਚ ਪਹਿਲਾਂ ਤੋਂ ਹਰੀਆਂ ਮਿਰਚਾਂ ਐਡ ਕਰ ਚੁੱਕੇ ਹਾਂ। ਤਾਂ ਹੁਣ ਅਸੀਂ ਸਾਰਾ ਮਸਾਲਾ ਪਾ ਲਾਂਗੇ। ਮਸਾਲਾ ਪਾ ਕੇ ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਜੋ ਸਾਫ਼ ਕੀਤਾ ਹੋਇਆ ਮੀਟ ਆ ਤੇ ਸਾਰਾ ਅਸੀਂ ਇਹਦੇ ਵਿੱਚ ਪਾ ਦਾਂਗੇ ਮਸਾਲੇ ਦੇ ਵਿੱਚ। ਹਾਂਜੀ, ਸਾਰੀਆਂ ਚਾਹੇ ਤੁਸੀਂ ਬੋਟੀਆਂ ਕਹਿ ਲਓ, ਫਾੜੀਆਂ ਕਹਿ ਲਓ, ਕੁਛ ਮਰਜ਼ੀ ਕਹਿ ਲਓ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਤੁਸੀਂ ਆਪਣੇ ਹਿਸਾਬ ਦੇ ਨਾਲ ਪਾਣੀ ਪਾਉਣਾ। ਮੈਂ ਇਹਦੇ ਵਿੱਚ 1 ਕਿੱਲੋ ਕੁਵਾਰਾ ਪਾਣੀ ਪਾਉਂਗੀ, ਯਾਨੀ ਕਿ ਇੱਕ ਜੱਗ। ਇਹ ਪਾਣੀ ਅਸੀਂ ਠੰਡਾ ਨਹੀਂ ਲੈਣਾ, ਅਸੀਂ ਪਾਣੀ ਪਹਿਲਾਂ ਗਰਮ ਕੀਤਾ ਸੀ। ਗਰਮ ਕਰਨ ਤੋਂ ਬਾਅਦ ਅਸੀਂ ਪਾਣੀ ਇਹਦੇ ਵਿੱਚ ਪਾਵਾਂਗੇ। ਚਲੋ ਜੀ, ਹੁਣ ਅਸੀਂ ਇਹਦੇ ਵਿੱਚ ਪਾਣੀ ਪਾਤਾ ਤੇ ਹੁਣ ਅਸੀਂ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਕੁੱਕਰ ਦਾ ਢੱਕਣ ਕਰਤਾ ਜੀ ਅਸੀਂ ਬੰਦ ਤੇ ਗੈਸ ਨੂੰ ਕਰ ਦਿਓ ਜੀ ਫੁੱਲ ਤੇ, ਤੇ 3 ਸੀਟੀਆਂ ਦੇ ਵਿੱਚ ਆਪਣਾ ਚਿਕਨ ਤਿਆਰ ਹੋ ਜਾਊਗਾ ਜੀ। ਧੰਨਵਾਦ, thank you.